ਮੁੱਦਕੀ ਰੋਡ, ਬਾਘਾ ਪੁਰਾਣਾ, ਸ਼ਕਤੀਬਾਈ ਗਲੀ ਤੇ ਮਿੰਟੂ ਪ੍ਰੇਮੀ, ਪ੍ਰਦੀਪ ਬਾਂਸਲ ਅਤੇ ਆਸ਼ੂ ਵੀ ਇਕੱਠੇ ਹੋਏ। ਸਫਾਈ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਕੀ ਕਹਿਣਾ ਹੈ। ਮਿੰਟੂ ਜੀ, ਕੀ ਮਸਲਾ ਇੱਥੇ?
ਮਸਲਾ ਇਹ ਹੈ ਵੀ ਮੁੱਦਕੀ ਰੋਡ ਤੇ ਇਹ ਆਨੰਦ ਨਗਰੀ ਹੈ, ਇਹਨੂੰ ਸ਼ਕਤੀ ਵਾਲੀ ਗਲੀ ਵੀ ਕਹਿੰਦੇ ਆ।
ਠੀਕ ਹੈ ਜੀ।
ਇਹ ਆਨੰਦ ਨਗਰੀ ਵੀ ਕਹਿੰਦੇ ਆ।
ਹਾਂਜੀ।
ਆਹ ਤੁਸੀਂ ਹਾਲ ਵੇਖ ਲਓ ਵੀ ਆਹ ਆਹ ਨੰਬਰਦਾਰਾਂ ਦੀ ਪ੍ਰਾਈਵੇਟ ਜਗ੍ਹਾ ਹੈ।
ਠੀਕ ਹੈ ਜੀ।
ਇਹ ਮੇਨ ਲੰਘ ਹੈ ਆਨੰਦ ਨਗਰੀ ਨੂੰ ਜਾਣ ਦਾ। ਤੇ ਆਹ ਹਾਲ ਵੇਖ ਲਓ ਗਲੀ ਵਿੱਚ ਕਿੰਨਾ ਗੰਦ ਹੈ।
ਠੀਕ ਹੈ ਜੀ।
ਇਹ ਚੌਵੀ ਘੰਟੇ ਆਈ ਰਹਿੰਦਾ,
ਠੀਕ ਹੈ ਜੀ।
ਬਾਰਾਂ ਮਹੀਨੇ ਤੀਹ ਦਿਨ ਆਈ ਰਹਿੰਦਾ। ਆਹ ਸ਼ਕਤੀ ਵਾਲੇ ਕੁਝ ਪਰਿਵਾਰ ਕਿਤੇ ਤਿੰਨ ਮਹੀਨੇ ਚੌ ਮਹੀਨੇ ਕਈ ਸਫਾਈ ਕਰਾਉਂਦੇ ਆ, ਦੂਜੇ ਦਿਨ ਫੇਰ ਇਹੀ ਹਾਲ। ਅਗਰ ਕੋਈ ਬੱਚਾ ਲੰਘਣਾ ਹੋਣਾ ਲੰਘਣਾ ਤਾਂ ਉੱਥੇ ਤੱਕ ਆਪਾਂ ਜਾ ਕੇ ਵੇਖ ਸਕਦੇ ਆ, ਬੁਰਾ ਹਾਲ ਹੈ।
ਤੇ ਨਾ ਹਾਂਜੀ ਹਾਂਜੀ।
ਇਹਨਾਂ ਜਿਹੜੇ ਜਮਾਦਾਰ ਆ, ਇਹਨਾਂ ਨੇ ਸਫਾਈ ਕਰਕੇ ਜਾਂਦੇ ਆ, ਬਹੁਤ ਵਧੀਆ ਕਰਕੇ ਜਾਂਦੇ ਆ। ਉਦੋਂ ਬਾਅਦ ਫਿਰ ਦੂਜੇ ਦਿਨ ਫੇਰ ਇਹੀ ਹਾਲ ਹੈ ਤੇ ਆਈਂ ਪਿਆ ਰਹਿੰਦਾ। ਉਹ ਕਹਿੰਦੇ ਅਸੀਂ ਕੀ ਕਰੀਏ ਜੀ, ਇਹਨਾਂ ਨੂੰ ਕਹਿ ਕੇ ਜਾਂਦਾ ਨੰਬਰਦਾਰਾਂ ਨੂੰ ਵੀਹ ਵਾਰੀ ਕਹਿ ਜਾਂਦਾ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਮਹੱਲੇ 'ਚ ਆਪ ਨਹੀਂ ਬੈਠੇ, ਹੁਣ ਬਿਮਾਰੀਆਂ ਵੀ ਪੈਦਾ ਹੋਣੀਆਂ ਇੱਥੇ, ਲੋਕੀ ਆ ਕੇ ਪਿਸ਼ਾਬ ਵੀ ਕਰਦੇ ਆ।
ਠੀਕ ਹੈ ਜੀ। ਠੀਕ ਹੈ।
ਬੁਰਾ ਹਾਲ ਹੈ ਇੱਥੇ ਸਾਰੇ ਮਹੱਲੇ ਦਾ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਸਾਡੀ ਤਾਂ ਮੰਗ ਇਹ ਹੈ ਵੀ ਸਫਾਈ, ਇਹਨੂੰ ਸਫਾਈ ਰਹਿਣੀ ਚਾਹੀਦੀ ਵਧੀਆ ਢੰਗ ਨਾਲ। ਇਹਨਾਂ ਨੂੰ ਕਹਿ ਕੇ ਇਹਨਾਂ ਦਾ ਵਧੀਆ ਢੰਗ ਨਾਲ ਪਲਾਟ ਕੰਧਾਂ ਉੱਚੀਆਂ ਕਰਕੇ ਆਪਦਾ ਸੈੱਟ ਕਰਨ।
ਨਗਰ ਕੌਂਸਲ ਵਾਲਿਆਂ ਨੂੰ ਮੰਗ ਪੱਤਰ ਕੋਈ ਦਿੱਤਾ ਇਹਦਾ, ਇਹਦੇ ਸੰਬੰਧੀ ਸ਼ਿਕਾਇਤ ਕੀਤੀ ਹੈ?
ਨਹੀਂ, ਸ਼ਿਕਾਇਤ ਅੱਜ ਅਸੀਂ ਜਾ ਰਹੇ ਸੀਗੇ। ਵੈਸੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਸੀ, ਸਾਡੀ ਗਲੀ ਵਿੱਚ ਗੁਰਪ੍ਰੀਤ ਹੈ, ਬਹੁਤ ਵਧੀਆ ਕੰਮ ਕਰਦੇ ਮਹੱਲੇ ਦਾ। ਉਹਨਾਂ ਨੂੰ ਕਹੀਦਾ, ਉਹ ਸਾਰੇ ਕਰਵਾਉਂਦੇ ਆ, ਸਾਰੇ ਜਮਾਂਦਾਰ ਲਾ ਕੇ ਵਧੀਆ ਸਫਾਈ ਕਰਵਾ ਦਿੰਦੇ ਆ। ਪਰ ਰੌਲਾ ਫੇਰ ਜਦੋਂ ਹੁਣ ਮੀਂਹ ਹਨੇਰੀ ਆ ਗਈ ਪਰਸੋਂ ਦੀ, ਫੇਰ ਬੁਰਾ ਬੁਰਾ ਹਾਲ ਹੋ ਗਿਆ।
ਤੇ ਕੂੜਾ ਆਉਂਦਾ ਕਿੱਥੋਂ ਹੈ ਜੀ?
ਇਸ ਮਹੱਲੇ ਦੇ ਵਿੱਚ ਕੁਝ ਪਰਿਵਾਰ ਆ ਜਿਹੜੇ ਜਮਾਂਦਾਰਾਂ ਨੂੰ ਜਾਂ ਕਮੇਟੀ ਘਰ ਦੇ ਜਿਹੜੇ ਬੰਦੇ ਆਉਂਦੇ ਕੂੜਾ ਚੱਕਣ, ਉਹਨਾਂ ਨੂੰ ਪੰਜਾਹ ਸੌ ਰੁਪਈਆ ਦੇ ਕੇ ਨਹੀਂ ਰਾਜੀ, ਉਹ ਕੂੜਾ ਇੱਥੇ ਸੁੱਟ ਜਾਂਦੇ ਆ।
ਤੇ ਜਿਹੜੇ ਕੂੜਾ ਸੁੱਟਣ ਆਉਂਦੇ, ਉਹਨਾਂ ਦੇ ਆਂਢ ਆਪਣੇ ਜਿਹੜੇ ਜਿੰਨਾ ਘਰ ਸਾਹਮਣੇ ਇਤਰਾਜ਼ ਨਹੀਂ ਕੀਤਾ ਜਾਂਦਾ ਉਹਨਾਂ ਵੱਲੋਂ?
ਤਰਾਜ ਕਿ ਉਹ ਆਏ ਥੋੜ੍ਹਾ ਸੁੱਟਦੇ ਆ ਵੀ ਚੜ੍ਹੇ ਦਿਨ ਸੁੱਟਦੇ ਆ, ਸੁਬਾਹ ਸਾਢੇ ਚਾਰ ਪੰਜ ਛੇ ਵਜੇ ਲੰਘਦੇ ਸੁੱਟ ਜਾਂਦੇ
ਹਾਂਜੀ। ਹਾਂਜੀ।
ਰਾਤ ਬਰਾਤ ਨੂੰ ਆਉਂਦੇ ਆ, ਉਸ ਨੂੰ ਸੱਟ ਕੇ ਚਲੇ।
ਆ, ਰਾਤ ਭਰ ਸੁੱਟ ਕੇ ਜਾਂਦੇ ਆ।
ਠੀਕ ਹੈ ਜੀ।
ਜੇ ਕੋਈ ਕਹੂਗਾ ਵੀ ਉਹਦੇ ਗਲ ਪੈਣਗੇ ਅਗਲੇ, ਇਹ ਵੀ ਗੱਲ ਨਾਲ।
ਹਾਂ,
ਪ੍ਰਦੀਪ ਜੀ, ਤੁਸੀਂ ਇੱਥੇ ਰਹਿਣ ਵਾਲੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹੀ ਮੰਗ ਹੈ ਜੀ, ਸਾਡੀ ਸਫਾਈ ਕੀਤੀ ਜਾਵੇ ਜੀ। ਬਹੁਤ ਹੀ ਪਰੇਸ਼ਾਨ ਹੈ, ਰਿਸ਼ਤੇਦਾਰ ਵੀ ਮਹਿਸੂਸ ਕਰਦੇ ਆ ਜਦੋਂ ਗਲੀ ਦੇ ਵਿੱਚ ਆਉਂਦੇ ਆ ਕਿ ਗਲੀ ਦਾ ਬਹੁਤ ਬੁਰਾ ਹਾਲ ਹੈ।
ਮੁਸ਼ਕ ਮਾਰਦਾ ਯਾਰ।
ਇੱਥੇ ਅਵਾਰਾ ਜਾਨਵਰ ਫਿਰਦੇ ਆ, ਗਾਵਾਂ ਫਿਰਦੀਆਂ।
ਹਾਂਜੀ, ਅਵਾਰਾ ਜਾਨਵਰ ਜਿਹੜੇ ਆ, ਇਹ ਬੱਚਿਆਂ ਦਾ ਬਹੁਤ ਹੈਗਾ ਇੱਕ, ਬੱਚਿਆਂ ਨੂੰ ਮਾਰਦੇ ਆ, ਬਜ਼ੁਰਗਾਂ ਨੂੰ ਵੀ ਮਾਰਦੇ ਆ। ਇਹ ਆਪਾਂ ਆਏ ਦਿਨ ਦੇਖਦੇ ਆ ਫੇਸਬੁੱਕ 'ਤੇ ਵੀਡੀਓ ਕਿ ਜਿਹੜੇ ਅਵਾਰਾ ਪਸ਼ੂ ਹੈ, ਇਹਨਾਂ 'ਤੇ ਵੀ ਕੰਟਰੋਲ ਕੀਤਾ ਜਾਵੇ, ਸਰਕਾਰ ਨੂੰ ਇਹੀ ਬੇਨਤੀ ਹੈ।
ਹਾਂਜੀ। ਇਹ ਕਿ ਸੱਟ ਫੇਟ ਲੱਗੇ ਵੀ ਘਟਨਾ ਵਾਪਰੀ ਹੋਵੇ ਕੋਈ?
ਵਾਪਰੀ ਹੈ, ਆਵੇ ਆਸ਼ੂ ਨਾਲ ਵਾਪਰੀ ਸੀ।
ਬਥੇਰੇ ਪਸ਼ੂਆਂ ਨੇ, ਬਥੇਰੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬਥੇਰਿਆਂ ਨੂੰ ਮਾਰਿਆ।
ਇਸ ਇਸੇ ਮੋੜ ਤੇ।
ਅੱਛਾ ਜੀ।
ਰੋਜ਼ ਹੀ ਹਾਦਸੇ ਹੁੰਦੇ ਹੀ ਰਹਿੰਦੇ ਆ, ਤਾਂ ਨੋਰਮਲ ਗੱਲ ਆਪਣੇ ਸ਼ਹਿਰ ਦੇ ਵਿੱਚ ਤਾਂ ਇਹ ਤੁਹਾਨੂੰ ਪਤਾ ਹੀ ਹੈ।
ਆਸ਼ੂ ਜੀ, ਗੌਰਮੈਂਟ ਵੱਲੋਂ ਕਾਊ ਸੈਸ ਲਿਆਂਦੇ, ਗਊਆਂ ਸੰਭਾਲ ਕੀਤੀ ਜਾਊਗੀ, ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਠੀਕ ਆ, ਲਿਆਂਦਾ ਹੁਣ ਇਹਨਾਂ ਨੇ, ਵੇਖੋ ਕਿਵੇਂ ਕਰਦੇ। ਅੱਗੇ ਤਾਂ ਕਿੰਨਾ ਟਾਈਮ ਹੋ ਗਿਆ, ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਅੱਗੇ ਤਾਂ ਕਦੇ ਕੋਈ ਸੁਣਵਾਈ ਹੋਈ ਨਹੀਂ, ਕਦੇ ਦੇਖਿਆ ਨਹੀਂ ਗਾ। ਹੁਣ ਵੇਖੋ ਕੀ ਕਰਦੇ, ਪਰ ਉਮੀਦ ਆ ਇਹਨਾਂ ਸਰਕਾਰ ਕੋਲੋਂ, ਉਮੀਦ ਆ ਸਾਨੂੰ, ਬਾਕੀ ਵੇਖੋ।
ਠੀਕ ਹੈ। ਹੋਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਆਹ ਜਿਹੜਾ ਗੰਦ ਹੈ ਚੁਕਾਇਆ ਜਾਵੇ। ਜਿਹੜੇ ਘਰਾਂ ਵਾਲੇ ਆ, ਜਿਹੜੇ ਗੰਦ ਸਿੱਟਦੇ ਆ, ਉਹਨਾਂ ਨੂੰ ਥੋੜ੍ਹਾ ਬਹੁਤਾ ਸਮਝਾਇਆ ਜਾਵੇ ਮੁਲਾਜ਼ਮਾਂ ਵੱਲੋਂ ਵੀ ਭਾਈ ਇੱਥੇ ਕੂੜਾ ਨਾ ਸਿੱਟਿਆ ਕਰੋ, ਇਹਦੇ ਨਾਲ ਬਿਮਾਰੀਆਂ ਫੈਲਦੀਆਂ, ਇਹੀ ਬਿਮਾਰੀਆਂ ਆਪਣੇ ਬੱਚਿਆਂ ਨੂੰ ਲੱਗਦੀਆਂ, ਫਿਰ ਆਪਾਂ ਡਾਕਟਰਾਂ ਨੂੰ ਇੰਨੇ ਇੰਨੇ ਪੈਸੇ ਦਿੰਦੇ ਆ, ਠੀਕ ਹੈ ਨਾ, ਤੇ ਪੈਸਾ ਲੋਕਾਂ ਕੋਲੇ ਹੈ ਅੱਗੇ ਹੈ ਨਹੀਂ ਗਾ, ਇੰਨੇ ਇੰਨੇ ਪੈਸੇ ਕਿੱਥੋਂ ਬਿਮਾਰੀਆਂ ਦੇ ਲਾਉਣਗੇ ਲੋਕ। ਇਸ ਕਰਕੇ ਧਿਆਨ ਰੱਖਿਆ ਜਾਵੇ, ਜਿਹੜਾ ਕੂੜਾ ਇਹ ਆਪਦਾ ਆਪਦੀ ਜ਼ਿੰਮੇਵਾਰੀ ਸਮਝ ਕੇ ਜੋ ਵੀ ਇੱਥੇ ਡੰਪ ਬਣਿਆ ਜਾਂ ਤਾਂ ਉੱਥੇ ਸਿੱਟਿਆ ਜਾਵੇ, ਜਾਂ ਆਪਦੇ ਘਰੇ ਇੱਕ ਵੱਖ ਜਿਵੇਂ ਮੋਮ ਪਜਾਮੇ ਦਾ ਲਿਫਾਫਾ, ਜੇ ਤੁਸੀਂ ਡਸਟਬਿਨ ਨਹੀਂ ਲਾਉਣਾ, ਕਮੇਟੀ ਘਰ 'ਚ ਨਹੀਂ ਪੈਸੇ ਭਰਦੇ, ਤਾਂ ਇੱਕ ਲਿਫਾਫਾ ਲਾ ਕੇ ਵਧੀਆ ਉਹਦੇ 'ਚ ਕੂੜਾ ਪਾ ਕੇ ਸ਼ਾਮ ਨੂੰ ਡੰਪ 'ਤੇ ਸਿੱਟ ਕੇ ਆਓ, ਆਪਦੀ ਉਹਦੀ ਜ਼ਿੰਮੇਵਾਰੀ ਸਮਝੋ।
ਇਹ ਤੇ ਡੰਪ ਮੁੱਦਕੀ ਰੋਡ ਰੋਡ ਦੇ ਉੱਪਰ ਲਗਾਇਆ ਗਿਆ, ਉੱਥੇ ਬੜੀ ਲੋਕਾਂ ਨੂੰ ਪਰੇਸ਼ਾਨੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਬਸ ਦੇਖੋ ਜੀ, ਉਹ ਤਾਂ ਟੈਂਪਰੇਰੀ ਜਿਹਾ ਲੱਗਦਾ ਮੈਨੂੰ, ਮੈਂ ਤਾਂ ਕਦੇ ਵੇਖਿਆ ਨਹੀਂ ਗਾ ਵੀ ਪੱਕੇ ਤੌਰ 'ਤੇ ਇੱਥੇ ਕੰਮ ਹੁੰਦਾ। ਕਦੇ ਹੋਣ ਲੱਗ ਜਾਂਦਾ ਕੁਛ, ਕਦੇ ਵਿੱਚ ਨਹੀਂ ਹੋਣ ਲੱਗ ਜਾਂਦਾ, ਇਹਦੀ ਕੋਈ ਸਮਝ ਨਹੀਂ ਹੈ।
ਉੱਥੇ ਗਾਵਾਂ ਵੀ ਅਕਸਰ ਭਰਮਾਰ ਵੇਖੀ ਗਈ ਰੋਡ ਦੇ ਉੱਤੇ।
ਹੂੰ ਹੂੰ
ਔਨ ਰੋਡ ਤੇ ਡੰਪ ਲੱਗਣਾ ਉਹ ਵੀ ਗਲਤ ਹੈ ਜੀ।
ਉਹ ਤਾਂ ਤੁਹਾਨੂੰ ਪਤਾ ਹੀ ਆ, ਅੱਗੇ ਪਿੱਛੇ ਹਾਦਸਾ ਹੋਇਆ, ਇੱਕ ਮੁੰਡਾ ਮਰਿਆ, ਦੋ ਮੁੰਡੇ ਜ਼ਖਮੀ ਪਏ ਆ ਮੈਨੂੰ ਲੱਗਦਾ, ਤੇ ਹਾਦਸੇ ਤਾਂ ਹੁੰਦੇ ਹੀ ਰਹਿੰਦੇ ਆ ਇਹ।
ਦੋ ਦੋ
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਭਾਈ ਇਹਨਾਂ ਦਾ ਹੱਲ ਕੀਤਾ ਜਾਵੇ।
ਪ੍ਰਦੀਪ ਜੀ, ਮੁੱਦਕੀ ਰੋਡ ਦੇ ਉੱਪਰ ਲੋਕਾਂ ਕੂੜਾ ਸਿੱਟਿਆ ਜਾਂ ਢੇਰ ਲਾਈ ਜਾਂਦੇ, ਬਦਬੂ ਮਾਰਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਦਬੂ ਮਾਰਨੀ ਜਾਂ ਕੂੜਾ ਸੁੱਟਣਾ ਔਨ ਰੋਡ 'ਤੇ ਬਹੁਤ ਹੀ ਗਲਤ ਗੱਲ ਹੈ। ਇਹਦੇ ਨਾਲ ਬਿਮਾਰੀਆਂ, ਐਕਸੀਡੈਂਟ, ਜਿਹੜੇ ਉੱਥੇ ਅਵਾਰਾ ਪਸ਼ੂ ਇਕੱਠੇ ਹੁੰਦੇ ਆ, ਤਾਂ ਇਹ ਬਹੁਤ ਵੱਡਾ ਇੱਕ ਹੈਗਾ ਮਸਲਾ ਹੈ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕਿਸੇ ਦੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਹਰੇਕ ਭੈਣ ਭਰਾ ਜਦੋਂ ਕੰਮ ਤੋਂ ਸ਼ਾਮ ਨੂੰ ਵਾਪਸ ਜਾਂਦਾ ਤਾਂ ਜਦੋਂ ਜਾਨੀ ਨੁਕਸਾਨ ਹੁੰਦਾ, ਉਹਦਾ ਜਿਹੜਾ ਜਿਹੜੇ ਪਰਿਵਾਰ ਨਾਲ ਇਹ ਹਾਸ ਹਾਦਸਾ ਵਾਪਰਿਆ ਹੁੰਦਾ, ਉਹ ਹੀ ਮਹਿਸੂਸ ਕਰਦਾ। ਆਉਣ ਵਾਲੇ ਟਾਈਮ ਦੇ ਵਿੱਚ ਹੀ ਮਹਿਸੂਸ ਕੀਤਾ ਗਿਆ ਕਿ ਜਿਹੜੇ ਇੱਥੇ ਐਕਸੀਡੈਂਟ ਹੋਏ ਆ ਅਤੇ ਦੋ ਤਿੰਨ ਜਾਨਾਂ ਗਈਆਂ, ਅਤੇ ਕੀਮਤੀ ਜਾਨਾਂ ਜਿਹੜੀਆਂ ਕਿ ਘਰ ਪਰਿਵਾਰ ਦੇ ਵਿੱਚ ਕੰਮ ਕਰਨ ਵਾਲੀਆਂ ਹੁੰਦੀਆਂ, ਆਪਦੇ ਪਰਿਵਾਰ ਨੂੰ ਪਾਲਦੀਆਂ ਕਮਾਈ ਕਰਕੇ। ਤਾਂ ਇਹੀ ਮੰਗ ਹੈ ਕਿ ਜਿਹੜਾ ਔਨ ਰੋਡ 'ਤੇ ਡੰਪ ਹੈਗਾ, ਇੱਕ ਟੈਂਪਰੇਰੀ ਡੰਪ ਹੈ, ਉਹਨੂੰ ਵੀ ਉੱਥੋਂ ਹਟਾਇਆ ਜਾਵੇ, ਜਿੱਥੇ ਉਹਦੀ ਪ੍ਰੋਪਰ ਜਗ੍ਹਾ ਹੈਗੀ ਆ, ਉਸ ਕੂੜੇ ਕਰਕਟ ਨੂੰ ਉਸ ਡੰਪ 'ਤੇ ਸੁੱਟਿਆ ਜਾਵੇ।
ਅਸੀਂ ਤੁਹਾਡੀ ਪੂਰੇ ਦੁਕਾਨ ਹੈਗੀ ਹੈ, ਤੁਹਾਡੇ ਪਿੱਛੇ ਕੂੜੇ ਢੇਰ ਲੱਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ,
ਤੁਹਾਡੇ ਮੂਹਰੇ ਦੁਕਾਨ ਹੈਗੀ ਹੈ, ਪਿੱਛੇ ਕੂੜੇ ਢੇਰ ਲੱਗੇ ਹੋਏ, ਕੀ ਕਹਿਣਾ ਚਾਹੁੰਦੇ ਆ?
ਕੂੜੇ ਦਾ ਢੇਰ ਤਾਂ ਨਹੀਂ ਲੱਗਣਾ ਚਾਹੀਦਾ।
ਇਹ ਕਿਉਂ ਲੱਗਿਆ ਜਾਂਦਾ, ਕੌਣ ਸੁੱਟਦਾ ਇਹ ਕੂੜਾ?
ਇਹ ਬਸ ਮੁਹੱਲੇ ਵਾਲੇ ਹੀ ਸੁੱਟਦੇ ਆ ਕੋਈ।
ਤੇ ਤੁਸੀਂ ਇਹ ਗੱਲ ਕੋਈ ਲਿਖਤੀ ਰੂਪ ਦਰਖਾਸਤ ਦਿੱਤੀ ਨਹੀਂ ਨਗਰ ਕੌਂਸਲ ਵੀ ਇਸ ਤਰ੍ਹਾਂ?
ਨਹੀਂ, ਆਪਾਂ ਨਹੀਂ ਦਿੱਤੀ ਐਵੇਂ।
ਹੁਣ ਤੁਸੀਂ ਨਗਰ ਕੌਂਸਲ ਨੂੰ ਕੀ ਕਹਿਣਾ ਚਾਹੁੰਦੇ ਆ ਇਸ ਸੰਬੰਧ 'ਚ?
ਵੀ ਇਹਦੀ ਸਫਾਈ ਜ਼ਰੂਰ ਕੀਤੀ ਜਾਵੇ।
ਕੁਛ ਕੁ ਯਾਰ ਕਸੂਰਵਾਰ ਦੁਕਾਨਦਾਰ ਵੀ ਹੈ, ਠੀਕ ਹੈ ਨਾ?
ਹੂੰ।
ਚੰਗੇ ਭਲੇ ਜ਼ਿੰਮੇਵਾਰ ਪੜ੍ਹੇ ਲਿਖੇ ਬੰਦੇ ਇੱਥੇ ਬਾਥਰੂਮ ਨਹੀਂ ਕਰਨੋਂ ਹਟਦੇ। ਵੀਹ ਵਾਰੀ ਸਮਝਾਇਆ ਵੀ ਭਾਈ ਤੁਸੀਂ ਪੜ੍ਹੇ ਲਿਖੇ ਆ, ਜੇ ਤੁਸੀਂ ਨਹੀਂ ਸਮਝੋਗੇ ਤਾਂ ਅਨਪੜ੍ਹ ਲੋਕਾਂ ਨੇ ਤਾਂ ਇੱਥੇ ਹੀ ਆਉਣਾ ਹੀ ਆਉਣਾ, ਠੀਕ ਹੈ ਨਾ?
ਠੀਕ ਹੈ ਜੀ।
ਇਹ ਤਾਂ ਲੜਾਈ ਵਾਲਾ ਕੰਮ ਹੈ। ਇਹ ਤਾਂ ਹਰੇਕ ਬੰਦਾ ਆਪਦੀ ਆਪਦੀ ਜ਼ਿੰਮੇਵਾਰੀ ਸਮਝੂਗਾ, ਫਿਰ ਇਹ ਚੀਜ਼ ਦਾ ਮਸਲਾ ਹੱਲ ਹੋਣਾ, ਨਹੀਂ ਤਾਂ ਅੱਗੇ ਸੱਠ ਸਾਲ ਲੰਘ ਗਏ ਤੇ ਹੋਰ ਚੱਲੀ ਜਾਂਦਾ ਏ, ਠੀਕ ਹੈ ਨਾ?
ਬਾਕੀ ਇਹ ਹੁਣ ਜਿਵੇਂ ਆਹ ਕੰਧ ਹੈਗੀ ਆ, ਮੰਨ ਲਓ ਜੇ ਇਹੋ ਜਿਹੀ ਕੰਧ ਹੀ ਹੋਵੇ ਤੇ ਚੱਲ ਕੋਈ ਫੇਰ ਵੀ ਥੋੜ੍ਹਾ ਬਚਾਅ।
ਹੁਣ ਜੇ ਕੰਧ ਇੱਥੋਂ ਤੱਕ ਹੋ ਜੇ, ਇਹ ਵੱਡੀ ਕੰਧ ਹੋ ਜੇ, ਨਾ ਕੋਈ ਕੂੜੇ ਸਿੱਟੇ, ਨਾ ਕੋਈ ਕੂੜਾ ਸਿੱਟੇ।
ਹਾਂ, ਕੰਧ ਤੇ ਵੱਡੀ ਹੋ ਜੇ ਥੋੜੀ ਜੀ, ਥੱਲੇ ਵਾਲੀ ਤਾਰ ਲੱਗ ਜੇ।
ਹਾਂਜੀ ਮਿੰਟੂ ਜੀ, ਕੀ ਕਹਿਣਾ ਚਾਹੁੰਦੇ ਆ?
ਜੇ ਜੇ ਇਹੀ ਕੰਧ ਦਸ ਫੁੱਟ ਹੋ ਜੇ ਜਾਂ ਨੌ, ਜਿੰਨੀ ਵੀ ਅੱਠ ਫੁੱਟ ਹੋ ਜੇ, ਹੱਥ ਜਾਵੇ ਹੀ ਨਾ, ਨਾ ਤੇ ਕੂੜਾ ਸਿੱਟੇ ਤੇ ਨਾ ਤੇ ਪਿਸ਼ਾਬ ਕਰੇ ਕੋਈ।
ਹਾਂਜੀ।
ਹੁਣ ਜਿਵੇਂ ਆਹ ਹੈਗੀ, ਇੱਥੇ ਕੋਈ ਵੜਦਾ ਹੀ ਨਹੀਂ।
ਉਹ ਸਾਹਮਣੇ ਘਰ ਆ, ਇੱਥੇ ਖੜ ਕੇ ਪਿਸ਼ਾਬ ਹੋਣ ਲੱਗ ਜਾਂਦੇ ਆ।
ਹੂੰ, ਗਲਤ ਹੈ।
ਬੰਦਾ ਕਹੇ ਕਿ ਜੇ ਕਹਿੰਦੇ ਲੜਾਈ ਮੈਂ ਮੇਰੇ ਨਾਲ ਆਪ ਹੋਈ ਹੈ, ਕੂੜੇ ਨੂੰ ਮੈਂ ਕਿਹਾ ਤੇ ਉਹ ਕਹਿੰਦਾ ਬਾਈ ਕਿੱਥੇ ਸਿੱਟੀਏ, ਦੱਸ।
ਮੈਂ ਆ ਸਪੈਸ਼ਲ ਕੈਮਰਾ ਇਸੇ ਕਰਕੇ ਲਵਾਇਆ ਵਾ, ਪਰ ਨਹੀਂ ਹਟਦੇ ਨਹੀਂ ਲੋਕ। ਆਹ ਵੇਖੋ ਕੈਮਰਾ ਲਵਾਇਆ ਵਾ, ਉਹ ਕਹਿ ਦੇਣਗੇ ਤੇਰੀ ਤਾਂ ਨਹੀਂ ਜਗ੍ਹਾ।
ਇਹੀ ਰੌਲਾ ਜੀ,
ਇਸ ਨਾਲ ਤਾਂ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋਈ ਕਿ ਚੋਰੀ ਵੀ ਹੋ ਸਕਦੀ ਪਿੱਛੋਂ,
ਹਾਂ, ਹਾਂ,
ਕੁਛ ਮਰਜ਼ੀ ਹੋ ਸਕਦਾ।
ਇਸ ਤਰ੍ਹਾਂ ਦੇ ਇੰਸੀਡੈਂਟ ਹੋ ਸਕਦਾ।
ਇੱਥੇ ਲੁਕਦੇ ਆ ਜਿਹੜੇ ਜਿੰਨੇ ਵੀ ਨਸ਼ੇੜੀ ਹੈ ਜਾਂ ਹੋਰ ਜਿੰਨੇ ਵੀ ਆ, ਇੱਥੇ ਲੁਕਦੇ ਆ।
ਹਾਂਜੀ, ਬਿਲਕੁਲ ਹੋ ਸਕਦਾ। ਹਾਂਜੀ,
ਇਹ ਤਾਂ ਹੁਣ ਦਰਖਤ ਇੱਥੋਂ ਕਟਾਏ ਆ, ਨਹੀਂ ਤਾਂ ਇੱਥੇ ਰਾਤ ਨੂੰ ਆ ਕੇ ਬਹਿ ਜਾਂਦੇ ਸੀਗੇ ਨਸ਼ੇੜੀ।
ਅੱਛਾ ਅੱਛਾ, ਇੱਥੇ ਸਫਾਈ ਕਰਾਈ ਗਈ ਆ ਇੱਧਰ?
ਹਾਂ, ਸਫਾਈ ਕਰਾਈ ਆ ਹੁਣ ਇਹ।
ਦਰਖਤਾਂ ਦੀ ਸਫਾਈ ਕਰਾਈ ਗਈ ਆ। ਜਿਹੜੇ ਦਰਖਤ ਵੱਡੇ ਆ ਨਾ, ਉਹ ਜਦੋਂ ਵੜ ਵੱਧਦੇ ਆ, ਉਹਨੂੰ
ਹਾਂ,
ਕਟਾਏ।
ਕਟਵਾ ਦੇਈਦਾ।
ਸਫਾਈ ਤੁਸੀਂ ਆਪਦੇ ਪੱਧਰ ਤੇ ਕਰਾਈ ਹੈ ਫਿਰ ਜੀ?
ਹਾਂ ਹਾਂ, ਆਪਦੇ ਪੱਧਰ ਤੇ ਮਹੱਲਾ ਪੱਧਰ।
ਹਾਂਜੀ।
ਠੀਕ ਹੈ, ਓਕੇ ਜੀ।
ਖਬਰ ਲਵਾ ਰਹੇ।